नमस्कार, आप देख रहे हैं Yuvraj Bharat news. ये खबर आपके लिए हमारे संवाददाता जसवीर सिंह जी लेकर आए हैं।
TARN TARAN ਵਿੱਚ ਪੁਲਿਸ ਪ੍ਰਸ਼ਾਸਨ ਖਿਲਾਫ ਰੋਸ ਪ੍ਰਦਰਸ਼ਨ। ਮਹਾਰਿਸ਼ੀ ਭਗਵਾਨ ਵਾਲਮੀਕ ਗੁਰੂ ਗਿਆਨ ਨਾਥ ਸੇਵਾ ਸੁਸਾਇਟੀ ਪੰਜਾਬ ਨੇ TARN TARAN ਦੇ ਨੈਸ਼ਨਲ ਹਾਈਵੇ ਨੰਬਰ 54 ਫੀਟ ਤੇ ਸਥਿਤ ਡੀਸੀ ਕੰਪਲੈਕਸ ਦੇ ਗੇਟ ਸਾਹਮਣੇ ਪੁਲਿਸ ਪ੍ਰਸ਼ਾਸਨ ਵਿਰੁੱਧ ਧਰਨਾ ਦਿੱਤਾ। ਇਸ ਧਰਨੇ ਕਾਰਨ ਹਾਈਵੇ ਤੇ ਆਵਾਜਾਈ ਪੂਰੀ ਤਰ੍ਹਾਂ ਠੱਪ ਹੋ ਗਈ, ਜਿਸ ਨਾਲ ਗੱਡੀਆਂ ਦੀਆਂ ਲੰਬੀਆਂ ਕਤਾਰਾਂ ਲੱਗ ਗਈਆਂ। ਸਥਿਤੀ ਨੂੰ ਕਾਬੂ ਕਰਨ ਲਈ DSP city Jagjit Singh Chahal, city ਥਾਣੇ ਦੇ ਐਸਐਚਓ ਇੰਸਪੈਕਟਰ ਗੁਰਚਰਨ ਸਿੰਘ ਅਤੇ ਸਦਰ ਥਾਣੇ ਦੇ ਐਸਐਚਓ ਅਵਤਾਰ ਸਿੰਘ ਸੋਨਾ ਪੁਲਿਸ ਟੀਮ ਸਮੇਤ ਮੌਕੇ ਤੇ ਪਹੁੰਚੇ। ਪੁਲਿਸ ਅਧਿਕਾਰੀਆਂ ਨੇ ਪ੍ਰਦਰਸ਼ਨਕਾਰੀਆਂ ਨਾਲ ਗੱਲਬਾਤ ਕਰਕੇ ਧਰਨਾ ਸਮਾਪਤ ਕਰਵਾਇਆ, ਜਿਸ ਤੋਂ ਬਾਅਦ ਹਾਈਵੇ ਤੇ ਆਵਾਜਾਈ ਨੂੰ ਮੁੜ ਬਹਾਲ ਕਰ ਦਿੱਤਾ ਗਿਆ। ਇਸ ਰੋਸ ਪ੍ਰਦਰਸ਼ਨ ਵਿੱਚ ਸੁਖਜਿੰਦਰ ਸਿੰਘ, ਕੇਵਲ ਸਿੰਘ ਪੰਡੋਰੀ ਗੋਲਾ, ਲੱਖਾ ਸਿੰਘ ਵਲਟੋਹਾ, ਰਾਜੂ, ਮੁਲਖਰਾਜ ਅਤੇ ਨਿਰਮਲ ਸਿੰਘ ਸਮੇਤ ਹੋਰ ਵੀ ਪ੍ਰਦਰਸ਼ਨਕਾਰੀ ਸ਼ਾਮਲ ਸਨ।
ਬਾਬਾ ਜੀ ਕੀ ਕਹਿੰਦੇ ਆ? ਉਹ ਬਾਬੇ ਨੇ ਗੱਲ ਕਰਦੇ ਆ, ਬੁਲਾ ਦੇ ਬਾਬੇ ਦੇ ਮੂੰਹ ਖਵਾ ਦੇ, ਬਾਬੇ ਦੇ ਮੂੰਹ ਖਵਾ ਦੋ, ਸਾਈਡ ਰੋਡ ਤੇ ਆ। ਕਈ ਆ ਕਹੋ ਯਾਰ, ਕੀ ਕਹਿੰਦੇ ਤੁਸੀਂ? ਨਹੀਂ ਜੀ, ਓਏ ਕਹਿੰਦੇ ਨਹੀਂ ਉੱਠਣਾ ਤੋਂ।
ਲਵਾ ਲੈਣੀ।
ਲਵਾਈ ਆ ਜੀ।
ਕਿਹੜੇ ਅਫਸਰ ਕੋਲ ਲੱਗੀ ਹੈ?
ਹੈੱਡਕੁਆਟਰ ਸਾਹਿਬ ਕੋਲ।
ਡੀਐਸਪੀ ਹੈੱਡਕੁਆਟਰ ਕੋਲ?
ਹਾਂਜੀ।
ਅੱਛਾ, ਫਿਰ ਤੁਸੀਂ ਮਿਲੇ ਨੀ ਉਹਨਾਂ ਨੂੰ?
ਉਹ ਅਸੀਂ ਤੇ ਜਾਂਦੇ ਆ ਜੀ, ਉਹ ਮਿਲਦੇ ਨਹੀਂ ਕਈ। ਮੈਂ ਕੱਲ੍ਹ ਲੀਡਰ ਨੂੰ ਮਿਲ ਕੇ ਆਇਆ।
ਹਾਂ।
ਤੇ ਹੁਣ ਜਿੰਨਾ ਚਿਰ ਮਿਲ ਕੇ ਗੱਲ ਨਹੀਂ ਸੁਣਦਾ। ਇੱਕ ਮਿੰਟ, ਉਹ ਸਾਡੇ ਬਾਬਾ ਜੀ ਕਰਦੇ ਆ, ਪਤਾ ਗੱਲ ਆ ਬਾਬਾ ਜੀ ਗੱਲ ਮਾਸਟਰਾਂ ਨੂੰ ਜਿਹੜਾ ਵਾ ਅਜੇ ਉਹ ਤੁਹਾਨੂੰ ਦੱਸਿਆ ਵੀ ਆ, ਮੈਂ ਤੁਹਾਨੂੰ ਲਿਖ ਕੇ ਪਾਇਆ, ਉਹ ਮੈਂ ਟਰਮੀਨੇਟ ਕਰਾਉਣੇ, ਮੈਂ ਭਾਵੇਂ ਮਰ ਜਾ, ਜਾਨ ਦੇ ਦੂੰਗਾ।
ਇਹਨਾਂ ਦੇ ਨਾ ਕੁਝ ਇੱਕ ਸਕੂਲ ਦਾ ਇਸ਼ੂ ਆ ਸਦਰ ਥਾਣੇ ਦਾ ਵਾ, ਤੇ ਇੱਕ ਸਾਡੇ ਦੋ ਕੁ ਇਸ਼ੂ ਹੈਗੇ ਸੀ। ਵੈਸੇ ਤਾਂ ਇਹਨਾਂ ਨਾਲ ਗੱਲ ਹੋ ਗਈ ਸੀ, ਇਹਨਾਂ ਦੇ ਜਿਹੜੇ ਮੇਨ ਪ੍ਰਧਾਨ ਬੜਾ ਸਿਆਣਾ ਬੰਦਾ ਉਹ, ਤੋਂ ਪਿੱਛੋਂ ਕਿਸੇ ਨੇ ਉਕਸਾ ਕੇ ਤੇ ਪ੍ਰੋਟੈਸਟ ਕਰਾਉਣ ਦੀ ਕੋਸ਼ਿਸ਼ ਕੀਤੀ ਸੀ। ਇਹਨਾਂ ਨੂੰ ਬਹਿ ਕੇ ਇਹਨਾਂ ਨਾਲ ਗੱਲ ਹੋ ਗਈ ਆ। ਜਿਹੜਾ ਇੱਕ ਸਕੂਲ ਤੇ ਤੁਹਾਡੇ ਵੀ ਧਿਆਨ ਚ ਆਇਆ ਹੋਣਾ, ਜਿਹੜਾ ਬੱਚੇ ਦਾ ਕਹਿਣ ਦੇ ਕੋਈ ਵਾਸ਼ਰੂਮ ਵਗੈਰਾ ਕਰਤਾ, ਉਹ ਕਾਰਵਾਈ ਉਸ ਸੰਬੰਧੀ ਡੀਓ ਸਾਹਿਬਾਨ ਨਾਲ ਵੀ ਗੱਲ ਕਰ ਰਹੇ ਆ, ਤੇ ਬਾਕੀ ਇਹਨਾਂ ਨੂੰ ਟਾਈਮ ਦੇ ਦਿੱਤਾ ਜੀ, ਬਾਕੀ ਦੇਖ ਲਾਂਗੇ ਇਹਨਾਂ ਨੂੰ। ਹਾਂਜੀ, ਬਿਲਕੁਲ। ਧਰਨੇ ਵਾਲਾ ਉਹ ਪ੍ਰੋਸੀਜਰ ਤੁਸੀਂ ਦੇਖ ਹੀ ਲਿਆ, ਅਸਲ 'ਚ ਐਵੇਂ ਵਿੱਚੋਂ ਹੀ ਕਿਸੇ ਨੇ ਵਰਗਲਾ ਲਿਆ ਸੀ, ਬਾਕੀ ਠੀਕ ਠਾਕ ਹੈ।
ਇਹਨਾਂ ਦਾ ਕੋਈ ਮੁਕੱਦਮਾ ਦਰਜ ਹੋਇਆ ਜੀ, ਪੰਡੋਰੀ ਗੋਲੇ ਦਾ ਮਸਲਾ ਵਾ, ਉਹਦੇ ਸਬੰਧ 'ਚ ਇਹਨਾਂ ਨੇ ਧਰਨਾ ਲਾਇਆ। ਉਹਨਾਂ ਨੂੰ ਸਮਝਾਇਆ ਵੀ ਸਾਈਡ ਤੇ ਬਹਿ ਕੇ ਆਪਾਂ ਗੱਲ ਕਰ ਲੈਂਦੇ, ਕੋਈ ਨਹੀਂ, ਮਸਲੇ ਦਾ ਹੱਲ ਹੋ ਜਾਊਗਾ, ਏਡੀ ਕਿਹੜੀ ਗੱਲ ਆ।
ਵਿਸ਼ਵਾਸ ਦਵਾਇਆ ਜੀ ਇਹਨਾਂ ਨੂੰ ਵੀ ਸਾਈਡ ਤੇ ਬਹਿ ਕੇ ਆਪਾਂ ਇਹਨਾਂ ਦੀ ਗੱਲ ਕਰਕੇ ਅਫਸਰਾਂ ਨਾਲ ਗੱਲ ਕਰ ਲੈਂਦੇ ਆ, ਜਿਹੜਾ ਮਸਲਾ ਹੈਗਾ ਬਹਿ ਕੇ ਆਪਾਂ ਹੱਲ ਕਰਾ ਦਾਂਗੇ, ਏਡੀ ਕਿਹੜੀ ਗੱਲ ਆ।